ਕਮਲਪ੍ਰੀਤ, ਤੂੰ ਤਿਆਰ ਹੋਈ ਜਾਣ ਡਿਆ ਵਾ। ਕਿੰਨੇ ਦਿਨ ਹੋ ਗਏ ਮੈਨੂੰ ਰੌਲਾ ਪਾਉਣ ਡਏ ਨੂੰ ਤੇ ਕੁੜੀਆਂ ਨੂੰ ਦੀਵਾਲੀ ਦੇ ਆਈਏ, ਦੀਵਾਲੀ ਦੇ ਆਈਏ, ਦੀਵਾਲੀ ਲਾਗੇ ਆਉਂਦੀ ਜਾਣ ਡਈ ਆ, ਤੇ ਤੂੰ ਕੋਈ ਮੈਨੂੰ ਸੁਰ ਜਵਾਬ ਹੀ ਨਹੀਂ ਦੇਣ ਡਿਆ।
ਕੋਈ ਨਹੀਂ ਮੰਮੀ, ਵੇਖ ਲੈਨੇ ਆ, ਇੱਕ ਦੋ ਦਿਨ ਤੱਕ ਵੇਖ ਲੈਨੇ।
ਨਹੀਂ, ਤੂੰ ਤੇ ਕਰੀ ਜਾਣਾ ਇੱਕ ਦੋ ਦਿਨ ਰੁਕ ਜਾਓ, ਇੱਕ ਦੋ ਦਿਨ ਰੁਕ ਜਾਓ। ਤੈਨੂੰ ਇਹ ਨਹੀਂ ਪਤਾ ਵੀ ਦੀਵਾਲੀ ਲਾਗੇ ਆਉਂਦੀ ਜਾਣ ਡਈ ਆ? ਬਾਜ਼ਾਰਾਂ 'ਚ ਭੀੜ ਪਤਾ ਕਿੰਨੀ ਹੋ ਜਾਂਦੀ ਆ, ਮੁੜ ਕੇ ਲੰਘਿਆ ਵੀ ਨਹੀਂ ਜਾਂਦਾ।
ਕੋਈ ਨਹੀਂ ਯਾਰ, ਇੱਕ ਦੋ ਦਿਨ ਤੱਕ ਜਾ ਕੇ ਤੇ ਦੇ ਆਉਂਦੇ ਦੀਵਾਲੀ।
ਆ ਮੁੰਡਾ ਤਾਂ ਬਿਲਕੁਲ ਨਹੀਂ ਨਾ ਆਖੇ ਲੱਗਦਾ, ਆਪਣੀਆਂ ਮਰਜ਼ੀਆਂ ਕਰਦਾ ਵਾ। ਕਿਹਾ ਵੀ ਦੀਵਾਲੀ ਦੇ ਆਈਏ, ਦੀਵਾਲੀ ਦੇ ਆਈਏ, ਕਹਿੰਦਾ ਮੈਂ ਚੱਲ ਜੂੰਗਾ ਇੱਕ ਦੋ ਦਿਨਾਂ ਤੱਕ। ਉਹ ਵਿਚਾਰੀਆਂ ਮੂੰਹ ਚੁੱਕ ਕੇ ਵਹਿੰਦੀਆਂ ਹੋਣਗੀਆਂ ਵੀ ਕਦੋਂ ਕੋ ਆਉਂਦਾ ਵਾ। ਮੈਂ ਕਰਾਂ, ਮੈਂ ਤਾਂ ਉਹਨੂੰ ਰੌਲਾ ਪਾਉਣ ਡਈ ਬਥੇਰਾ ਤੇ।
ਆਇਆ ਮੰਮੀ ਨੂੰ ਕੀ ਹੋਇਆ? ਮੰਮੀ ਇੰਨਾ ਕਲਪੇ ਫਿਰਨ ਡਏ। ਇਹਨਾਂ ਨੂੰ ਪੁੱਛਦੀ ਆ ਨਾ। ਕਿੱਥੇ ਜੇ? ਇੱਧਰ ਕੀ ਕਰਨ ਡਏ ਜੇ ਤੁਸੀਂ? ਮੇਰੀ ਗੱਲ ਸੁਣੋ, ਇੱਧਰ ਆਓ ਬਾਹਰ।
ਹੁਣ ਤੂੰ ਮੈਨੂੰ ਕੀ ਕਹਿਣਾ ਵਾ, ਦੱਸ।
ਹਾਂ, ਪਰਸ ਫੜਿਆ ਜੇ, ਕਿੱਥੇ ਚੱਲੇ ਜੇ?
ਤੇ ਪਰਸ ਕਾਹਤੋਂ ਫੜਨਾ ਵਾ? ਵੇਖਣ ਡਿਆ ਕਿੰਨੇ ਕੁ ਪੈਸੇ। ਮੰਮੀ ਕਹਿਣ ਡਈ ਦੀਵਾਲੀ ਦੇ ਕੇ ਆਓ ਜਾ ਕੇ। ਰੁਪਈਆ ਸਾਰਾ ਮੇਰੇ ਕੋਲ 1500 ਹੀ, ਤੇ ਦੇਣੀ ਸੌਖਣਾ ਤਿੰਨਾਂ ਜਾਣੀਆਂ ਨੂੰ ਦੀਵਾਲੀ। ਤੇ ਮੈਨੂੰ ਤਾਂ ਇਹ ਨੀ ਸਮਝ ਲੱਗਣ ਡਈ ਵੀ ਕੀ ਕਰੀਏ ਕੀ ਨਹੀਂ ਕਰੀਏ।
ਉਹ ਤੇ ਮੈਂ ਵੇਖਣ ਡਈ ਹਾਂ ਰਸੋਈ ਦੇ ਵਿੱਚ ਕੰਮ ਕਰਨ ਡਈ ਤੇ ਮੰਮੀ ਬੋਲਦੇ ਜਾਣ ਡਏ ਸੀ ਉਧਰ ਨੂੰ, ਤੇ ਮੈਂ ਪੁੱਛਿਆ ਸੀ ਕੀ ਗੱਲ ਹੋਈ ਆ। ਉਹ ਤਾਂ ਬੜਾ ਗੁੱਸੇ 'ਚ ਸੀ ਮੰਮੀ।
ਗੁੱਸੇ 'ਚ ਚੱਲ ਉਹਨਾਂ ਨੇ ਵੀ ਆਪਣਾ ਫਰਜ਼ ਤੋਂ ਕਹਿਣ ਹੀ ਡਿਆ ਵੀ ਦੇ ਕੇ ਆਓ ਜਾ ਕੇ ਦੀਵਾਲੀ। ਉਹ ਵੀ ਚੱਲ ਜਾਣਾ ਹੀ ਆ, ਦਿਨ ਤਿਉਹਾਰ ਆਇਆ ਵਾ। ਅਜੇ ਥੋੜੇ ਦਿਨ ਪਹਿਲਾਂ ਤਾਂ ਰੱਖੜੀ ਲੰਘੀ, ਉਦੋਂ ਕਿਸੇ ਕੋਲ ਪੈਸੇ ਫੜ ਕੇ ਤਾਂ ਮੈਂ ਰੱਖੜੀ ਭੁਗਤਾਈ, ਤੈਨੂੰ ਪਤਾ ਤਾਂ ਹੈਗਾ।
ਹੂੰ।
ਹੁਣ ਉਦੋਂ ਦੀਵਾਲੀ ਆ ਗਈ।
ਚੱਲ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਮੈਂ ਕਰਦੀ ਅਮਨ ਨਾਲ ਗੱਲ ਕਰਦੀ ਪਹਿਲਾਂ। ਮੈਂ ਉਹਨੂੰ ਕਹਿੰਦੀ ਆ ਕੋਈ ਗੱਲ ਨਹੀਂ ਆ, ਤੇਰੇ ਕੋਲ ਦਵਾਈ ਲੈ ਕੇ ਆਵਾਂਗੇ ਜ਼ਰੂਰ, ਪਰ ਦੀਵਾਲੀ ਤੋਂ ਬਾਅਦ ਥੋੜੇ ਕੁ ਦਿਨ ਆ ਜਾਂਗੇ। ਉਨੇ ਚਿਰ ਨੂੰ ਤੁਹਾਡੀ ਤਨਖਾਹ ਵੀ ਆ ਜਾਊਗੀ।
ਕੁੜੀ ਨਾਲ ਨਹੀਂ ਗੱਲ ਕਰਨੀ ਕੋਈ ਵੀ ਤੂੰ।
ਦੱਸ, ਕੁੜੀਆਂ ਤੇ ਆਪਣੀਆਂ ਸਮਝ ਹੀ ਜਾਣਗੀਆਂ।
ਨਹੀਂ ਨਹੀਂ, ਕੋਈ ਨਹੀਂ, ਮੈਂ ਮਸਲਾ ਹੱਲ ਕਰ ਲੈਣਾ ਵਾ। ਜਿੱਥੇ ਜਿਹਦੇ ਕੋਲ ਪਹਿਲਾਂ ਰੱਖੜੀ ਤੇ ਫੜੇ, ਉਹਦੇ ਕੋਲ 10-20 ਹਜ਼ਾਰ ਹੋਰ ਫੜ ਲੈਂਦੇ।
ਦੱਸ, ਹਰ ਵਾਰੀ ਉਹਨੇ ਕਹਿਣਾ ਮੇਰੇ ਕੋਲ ਪੈਸੇ ਫੜਦੇ, ਜੇ ਪਹਿਲੇ ਤੇ ਦਿੱਤੇ ਨਹੀਂ ਗਏ ਤੇ ਹੋਰ ਫੜ ਲੈਣੇ।
ਤੇ ਕੋਈ ਨਹੀਂ, ਕੰਮ ਕਾਰ ਚੱਲੂਗਾ ਤੇ ਦੇ ਦਾਂਗੇ। ਤੈਨੂੰ ਪਤਾ ਤਾਂ ਹੈਗਾ ਵਾ ਵੀ ਆਹ ਹੜ੍ਹਾਂ ਕਰਕੇ ਹੀ ਆ, ਹੁਣ ਹੜ੍ਹ ਹੁੜ ਖਤਮ ਹੋ ਗਏ ਆ ਤੇ ਹੁਣ ਸੈੱਟ ਹੋ ਜਾਣਾ ਕੰਮ ਕਾਰ, ਮੁੜ ਕੇ ਦੇ ਦਾਂਗੇ ਪੈਸੇ ਉਹਨੂੰ।
ਨਹੀਂ ਕੋਈ
ਔਖਾ ਹੀ ਆ, 2-4 ਮਹੀਨੇ ਔਖੇ ਲੰਘ ਜਾਣਗੇ, ਫਿਰ ਕੀ ਆ।
ਕੋਈ ਨਹੀਂ, ਮੈਂ ਗੱਲ ਕਰਦੀ, ਉਹਨੇ ਸਮਝ ਜਾਣਾ।
ਤੂੰ ਨਹੀਂ ਗੱਲ ਕਰਨੀ, ਆਪਣੀਆਂ ਨਾ ਮਰੀ ਜਾਇਆ ਕਰ ਉਦਾਂ ਹੀ। ਮੈਂ ਚੱਲਾਂ ਫਿਰ, ਠੀਕ ਆ।
ਠੀਕ ਆ। ਲੈ ਹੁਣ ਇਹਨਾਂ ਨੇ ਟੈਨਸ਼ਨ ਲਈ ਜਾਣੀ ਆ। ਲੈ ਅਮਨ ਦਾ ਫੋਨ ਆ ਗਿਆ।
ਹੈਲੋ, ਸਤਿ ਸ਼੍ਰੀ ਅਕਾਲ ਅਮਨ, ਹੋਰ ਠੀਕ ਠਾਕ ਹੈ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹਾਂ ਵਧੀਆ, ਠੀਕ ਆਪਾਂ ਵੀ।
ਭਾਬੀ, ਮੈਂ ਫੋਨ ਕੀਤਾ ਸੀ ਵੀ ਮੇਰੀ ਜਠਾਣੀ ਦੇ ਵੀ ਪੇਕੇ ਅੱਜ ਆਉਣੇ ਆ ਦੀਵਾਲੀ ਦੇਣ, ਤੇ ਤੁਸੀਂ ਕਦੋਂ ਆਉਣਾ ਵਾ? ਅੱਗੇ ਤੇ ਤੁਸੀਂ ਪਹਿਲਾਂ ਹੀ ਆ ਜਾਂਦੇ ਸੀ।
ਕੋਈ ਨਹੀਂ ਅਮਨ, ਐਤਕੀ ਵੀ ਆ ਜਾਂਗੇ ਦੀਵਾਲੀ ਲੈ ਕੇ, ਪਰ ਨਾ ਥੋੜੇ ਕੁ ਦਿਨ ਬਾਅਦ ਚ ਆਵਾਂਗੇ ਦੀਵਾਲੀ ਲੈ ਕੇ ਐਤਕੀ।
ਚਲੋ ਕੋਈ ਨਹੀਂ ਆ, 2 ਦਿਨ ਠਹਿਰ ਕੇ ਆ ਜਿਓ।
ਹਾਂ ਹਾਂ, ਕੋਈ ਨੀ।
ਮੰਮਾ ਜੀ, ਮੰਮਾ ਜੀ, ਤੁਹਾਡੀ ਗੱਲ ਨਹੀਂ ਸੁਣਦੇ, ਮੈਂ ਸਾਡੀ ਪਹਿਲਾਂ ਗੱਲ ਸੁਣੋ।
ਹਾਂ ਦੱਸ, ਤੂੰ ਦੱਸ ਪਹਿਲਾਂ ਕੀ ਆ?
ਮੰਮਾ ਜੀ, ਲਕਸ਼ ਦੇ ਪਾਪਾ ਨੇ ਨਾ ਉਹਨੂੰ ਨਾ 7000 ਦੇ ਪਟਾਕੇ ਲਿਆ ਕੇ ਦਿੱਤੇ, ਸਾਨੂੰ ਵੀ ਲਿਆ ਕੇ ਦਿਓ।
ਹਾਂਜੀ ਮੰਮਾ ਜੀ।
ਪੁੱਤ ਮੇਰੀ ਗੱਲ ਸੁਣੋ ਦੋਵੇਂ ਜਾਣੇ, ਐਤਕੀ ਨਾ ਤੇਰੇ ਪਾਪਾ ਨੂੰ ਤਨਖਾਹ ਨਹੀਂ ਮਿਲੀ ਤੇ ਐਤਕੀ ਬੜਾ ਹੀ ਹੱਥ ਟੈਟ ਆ ਆਪਣਾ। ਅਸੀਂ ਤੇ ਅੱਗੇ ਸੋਚਣ ਡਏ ਕਿ ਤੇਰੇ ਭੂਆ ਨੂੰ ਦੀਵਾਲੀ ਦੇ ਕੇ ਆਉਣੀ ਤੇ ਉਹ ਕਿੱਥੋਂ ਪੈਸੇ ਆਉਣੇ ਆ। ਤੇ ਐਤਕੀ ਮੇਰਾ ਪੁੱਤ ਨਾ ਐਤਕੀ ਦੀਵਾਲੀ ਤੇ ਪਟਾਕੇ ਨਾ ਮੰਗਿਓ ਆਪਣੇ ਪਾਪਾ ਕੋਲੋਂ। ਇੱਥੋਂ ਤੁਹਾਨੂੰ 100-200 ਦੇ ਪਟਾਕੇ ਲੈ ਦੂੰਗੀ, ਪਰ 5-6 ਹਜ਼ਾਰ 7,000 ਦੇ ਪਟਾਕੇ ਨਹੀਂ ਲਿਆ ਕੇ ਦਿੱਤੇ ਜਾਣੇ ਤੁਹਾਨੂੰ, ਠੀਕ ਹੈ?
ਸਾਨੂੰ ਚਾਹੀਦੇ ਆ।
ਨਹੀਂ ਨਹੀਂ ਪੁੱਤ, ਐਤਕੀ ਨਾ ਜਿੱਦ ਕਰਿਓ, ਐਤਕੀ ਨਹੀਂ ਪਟਾਕੇ ਤੁਹਾਨੂੰ ਦਵਾਏ ਜਾਣੇ।
ਮੰਮਾ ਸਾਨੂੰ ਨੀ ਪਤਾ, ਤੁਸੀਂ ਹਰ ਵਾਰੀ ਇੰਦਰਾ ਕਰਦੇ ਜੇ, ਸਾਨੂੰ ਪਟਾਕੇ ਲਿਆ ਕੇ ਦਿਓ, ਜਿੱਥੋਂ ਮਰਜ਼ੀ ਲਿਆ ਕੇ ਦਿਓ ਸਾਨੂੰ।
ਪਟਾਕੇ ਲਿਆ ਦੋ। ਹਾਂ।
ਕੋਈ ਨੀ ਪੁੱਤ, ਵੇਖਨੀ ਲਿਆ ਕੇ ਦੇਣੀ, ਜਾ ਖੇਡ ਤੂੰ ਵੀ ਜਾ ਕੇ। ਹਾਏ ਰੱਬਾ, ਇੰਨੀ ਗਰੀਬੀ ਕਿਉਂ ਸਾਡੇ ਤੇ ਆਈ ਆ? ਕੀ ਆ ਬੱਚਿਆਂ ਵਿਚਾਰਿਆਂ ਨੂੰ ਮੈਂ ਕਿੱਦਾਂ ਹੁਣ ਸਮਝਾਵਾਂ ਇਹਨਾਂ ਨੂੰ? ਉਹ ਤੇ ਨਿਆਣੇ, ਉਹਨਾਂ ਤੇ ਜਿੱਦ ਕਰਨੀ ਕਰਨੀ ਆ।
ਵੇਖ ਲਾ ਭਾਬੀ ਦੇ ਕੰਮ, ਇਹਨੇ ਮੈਨੂੰ ਵਿਚਲੀ ਗੱਲ ਨਹੀਂ ਦੱਸੀ ਵੀ ਆਹ ਗੱਲ ਆ, ਉੱਤੋਂ ਮੈਨੂੰ ਬਹਾਨਾ ਮਾਰਤਾ ਵੀ 2 ਦਿਨ ਠਹਿਰ ਕੇ ਆ ਜਾਂਗੇ।
ਲੈ, ਤੂੰ ਇੱਥੇ ਬੈਠੀ ਆ?
ਆ ਗਏ ਜੇ?
ਆ ਗਿਆ ਮੈਂ ਤੇ ਉਹ ਜਿਹੜਾ ਵੀ ਸਮਾਨ ਕਿਹਾ ਲਿਆ ਕੇ ਮੈਂ ਰਸੋਈ 'ਚ ਰੱਖਤਾ ਵਾ। ਹੋਰ ਕੁਛ ਲਿਆਉਣ ਵਾਲਾ ਤੇ ਮੈਨੂੰ ਦੱਸ ਦੇ।
ਨਹੀਂ, ਹੋਰ ਕੁਛ ਤਾਂ ਨਹੀਂ ਲਿਆਉਣ ਵਾਲਾ। ਇੱਥੇ ਬਹੁਤ ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨੀ।
ਹਾਂ ਦੱਸ, ਕੀ ਗੱਲ ਕਰਨੀ ਹੈ?
ਪਹਿਲਾਂ ਮੈਨੂੰ ਨਾ ਤੁਸੀਂ ਵਾਅਦਾ ਕਰੋ ਵੀ ਤੁਸੀਂ ਮੇਰੀ ਗੱਲ ਮੰਨੋਗੇ।
ਅੱਗੇ ਕਦੀ ਹੋਇਆ ਕਿ ਮੈਂ ਤੂੰ ਕੋਈ ਗੱਲ ਕੀਤੀ ਹੋਵੇ ਮੇਰੇ ਨਾਲ ਤੇ ਮੈਂ ਤੇਰੀ ਗੱਲ ਨਾ ਮੰਨੀ ਹੋਵੇ? ਦੱਸ ਕੀ ਗੱਲ ਕਰਨੀ ਹੈ?
ਪੱਕਾ ਮੰਨੋਗੇ ਨਾ?
ਤੂੰ ਪਹਿਲਾਂ ਬਾਬਾ ਗੱਲ ਤੇ ਦੱਸ।
ਮੇਰਾ ਨਾ ਐਰਕੀ ਜੀ ਕਰਨ ਡਿਆ ਵੀ ਮੈਂ ਦੀਵਾਲੀ ਲੈ ਕੇ ਆਪਣੇ ਪੇਕੇ ਜਾਵਾਂ।
ਪੇਕੇ ਜਾਵਾਂ ਦੀਵਾਲੀ ਲੈ ਕੇ? ਕਿਹੋ ਜਿਹੀਆਂ ਗੱਲਾਂ ਕਰਨ ਦੀ ਅਮਨ ਤੂੰ?
ਮੈਨੂੰ ਨਹੀਂ ਪਤਾ।
ਪੇਕਿਆਂ ਵਾਲੇ ਆਉਂਦੇ ਆ ਕੁੜੀਆਂ ਦੇ ਕੋਲ ਦੀਵਾਲੀ ਲੈ ਕੇ, ਕੁੜੀਆਂ ਨਹੀਂ ਲੈ ਕੇ ਜਾਂਦੀਆਂ ਦੀਵਾਲੀ ਆਪਣੇ ਪੇਕਿਆਂ ਦੇ ਘਰ।
ਇਹ ਜ਼ਰੂਰੀ ਨਹੀਂ ਹੁੰਦਾ, ਮੈਨੂੰ ਨਹੀਂ ਪਤਾ, ਮੇਰਾ ਐਰਕੀ ਜੀ ਕਰਨ ਡਿਆ ਤੇ ਮੈਂ ਲੈ ਕੇ ਜਾਣੀ।
ਆਹ ਤੇ ਤੂੰ ਨਵਾਂ ਹੀ ਰਿਵਾਜ ਲੱਗੀ ਆ ਤੋਰਨ।
ਮੈਨੂੰ ਨਹੀਂ ਪਤਾ, ਮੈਂ ਜਾਣਾ ਤੇ ਜਾਣਾ ਬਸ। ਮੈਂ ਤਾਂਹੀਓ ਤੁਹਾਨੂੰ ਪਹਿਲਾਂ ਕਿਹਾ ਸੀ।
ਚੱਲ ਤੂੰ ਨਾਰਾਜ਼ ਨਾ ਹੋ, ਜਿਸ ਤਰ੍ਹਾਂ ਤੈਨੂੰ ਚੰਗਾ ਲੱਗਦਾ ਕਰ ਲੈ। ਮੈਨੂੰ ਦੱਸ ਦੀ ਤੂੰ ਜਾਣਾ ਕਦੋਂ ਆ।
ਹੁਣ ਤੇ ਵੀਰਾ ਘਰ ਨਹੀਂ ਹੋਣਾ, ਉਹ ਕੰਮ ਤੇ ਗਿਆ ਵਾ, ਉਹਨੇ ਸ਼ਾਮਾਂ ਨੂੰ ਆਉਣਾ, ਫਿਰ ਆਪਾਂ ਸ਼ਾਮਾਂ ਨੂੰ ਚੱਲਾਂਗੇ।
ਚੱਲ ਠੀਕ ਹੈ।
ਪੱਕਾ ਜੇ, ਹੁਣ ਮੁੱਕਰ ਨਾ ਜਾਇਓ।
ਨਹੀਂ ਮੁੱਕਰਦਾ ਬਾਬਾ, ਚੱਲ ਜਾਂਗੇ।
ਬਣੀ ਗੱਲ ਪੈਸਿਆਂ ਦੀ ਕਿ ਨਹੀਂ?
ਕੋਈ ਨਹੀਂ, ਬਣ ਜਾਊਗੀ। ਅਮਨ,
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ?
ਕੀ ਹਾਲ?
ਵਧੀਆ ਵਧੀਆ।
ਵਧੀਆ ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ। ਆ ਜਾਓ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਹਿ ਜਾ, ਮੈਂ ਪਾਣੀ ਲੈ ਕੇ ਆਉਂਦੀ।
ਆ ਜਾਓ, ਬੈਠੋ।
ਹੋਰ ਸੁਣਾਓ ਵੀਰ ਜੀ, ਠੀਕ ਠਾਕ?
ਹਾਂ ਵਧੀਆ। ਹੋਰ ਭਾਜੀ ਫੋਨ ਫਾਨ ਹੀ ਕਰ ਦਿੰਦੇ ਆਉਣ ਲੱਗਿਆ। ਅਮਨ।
ਉਹ ਕੁਛ ਨੀ, ਵੈਸੇ ਹੀ ਲਾਗੇ ਬਾਜ਼ਾਰ ਆਏ ਆ ਤੇ ਮੈਂ ਹੋ ਜਾਂਦੇ ਆ।
ਅੱਛਾ।
ਹੋਰ ਸਾਹਿਬ ਲੈਂਦੇ ਪਟਾਕੇ ਪਟੂਕੇ?
ਨਹੀਂ, ਕੋਈ ਨਹੀਂ, ਲਿਆ ਦਾਂਗੇ ਅਮਨ, ਠਹਿਰ ਕੇ ਲਿਆ ਕੇ ਦਵਾਂਗੇ।
ਠੀਕ ਆ। ਸੱਚ ਉਹ ਡੱਬਾ ਤੇ ਰਹਿ ਗਿਆ, ਜਾਓ ਲੈ ਕੇ ਆਓ।
ਲੈ ਕਾਹਦਾ ਡੱਬਾ ਅਮਨ?
ਉਹ ਕੁਛ ਨੀ ਵੀਰੇ, ਇਹਨਾਂ ਵਾਸਤੇ ਪਟਾਕੇ ਲਿਆਂਦੇ ਸੀ ਥੋੜੇ ਜਿਹੇ।
ਪਟਾਕੇ?
ਨਹੀਂ ਤੇ ਤੂੰ ਕਦੋਂ ਲਿਆਂਦੇ ਪਟਾਕੇ ਇਹਨਾਂ ਵਾਸਤੇ? ਮੈਂ ਤੇ ਇਹਨਾਂ ਨੂੰ ਕਹਿਣ ਡਈ ਉਹਨਾਂ ਨੂੰ ਦੀਵਾਲੀ ਦੇ ਕੇ ਆਓ।
ਫਿਰ ਕੀ ਹੋਇਆ ਮੰਮੀ? ਆਹ ਬੱਚਿਆਂ ਵਾਸਤੇ ਪਟਾਕੇ ਲਿਆਂਦੇ ਸੀ।
ਬੱਚਿਆਂ ਵਾਸਤੇ?
ਹਾਂਜੀ।
ਆ ਇੰਨੇ ਪਟਾਕੇ?
ਥੋੜੇ ਜਿਹੇ ਤਾਂ ਹੈਗੇ ਮੰਮੀ। ਆਏ ਚ ਭਾਬੀ ਬੱਚਿਆਂ ਦੇ ਕੱਪੜੇ ਜੇ, ਇਹ ਚ ਤੁਹਾਡਾ ਤੇ ਵੀਰੇ ਦਾ ਸੂਟ ਜੇ,
ਅਮਨ, ਤੂੰ ਕਿੱਥੇ ਆ ਸਮਾਨ ਲਿਆਈ ਆ?
ਤੇ ਆਹ ਦੋ ਡੱਬੇ ਦੀਵਾਲੀ ਦੇ।
ਨਹੀਂ ਇਹ ਤੇ ਅਸੀਂ ਦੀਵਾਲੀ ਦੇਣ ਤੈਨੂੰ ਜਾਣਾ, ਤੂੰ ਕਿੱਧਰ ਚੁੱਕ ਕੇ ਲਿਆਉਣ ਡਈ ਦੀਵਾਲੀ? ਤੂੰ ਕਿਹੜਾ ਦੀਵਾਲੀ ਕੇ ਤੁਰਨ ਡਈ
ਇਹ ਕੋਈ ਜ਼ਰੂਰੀ, ਇਹ ਜ਼ਰੂਰੀ ਥੋੜੀ ਹੁੰਦਾ ਵੀ ਹਰ ਵਾਰੀ ਤੁਸੀਂ ਮੈਨੂੰ ਦੀਵਾਲੀ ਦੇਣ ਆਉਣਾ।
ਤੇ ਪੁੱਤ ਧੀਆਂ ਨੂੰ ਦੀਵਾਲੀ ਮਾਪੇ ਦਿੰਦੇ ਆ, ਸਾਡਾ ਹੀ ਫਰਜ਼ ਬਣਦਾ ਵਾ।
ਹੈ ਕਮਲੀ ਜੀ।
ਕਿਉਂ ਸਾਡੇ ਤੇ ਭਾਰ ਚੜਾਉਣ ਨਹੀਂ ਅਮਨ?
ਧੀਆਂ
ਫਿਰ ਕੀ ਹੋਇਆ ਜੇ ਐਰਕੀ ਮੈਂ ਲੈ ਕੇ ਆ ਗਈ ਆ ਤੇ?
ਧੀਆਂ ਥੋੜੀ ਦੀਵਾਲੀ ਦੇਣ ਆਉਂਦੀਆਂ।
ਮੈਂ ਜੋ ਤੈਨੂੰ ਕਹਿ ਤਾ ਕਿ 2 ਦਿਨ ਠਹਿਰ ਕੇ ਆਵਾਂਗੇ ਤੇ ਗੁੱਸਾ ਕੀਤਾ ਹੋਣਾ ਤੂੰ।
ਉਹ ਨਹੀਂ ਭਾਬੀ।
ਅਸੀਂ ਆ ਹੀ ਜਾਣਾ ਸੀ ਸ਼ਦੈਣੇ, 2 ਦਿਨ ਠਹਿਰ ਕੇ ਆ ਜਾਂਦੇ, ਦੀਵਾਲੀ ਤੈਨੂੰ ਦੇ ਕੇ ਹੀ ਆਉਣੀ ਸੀ।
ਉਹ ਨਹੀਂ ਭਾਬੀ, ਤੁਸੀਂ ਤੇ ਮੈਨੂੰ ਵਿਚਲੀ ਗੱਲ ਦੱਸੀ ਨੀ।
ਇਹਨੂੰ ਮੈਂ ਕਿਹਾ ਸੀ ਵੀ ਤੂੰ ਫੋਨ ਨਹੀਂ ਕਰਨਾ। ਮੰਮੀ ਨੂੰ ਮੈਂ ਜਾਣ ਲੱਗਾ ਕਹਿ ਕੇ ਗਿਆ ਵੀ ਫੋਨ ਨਾ ਕਰ।
ਉਹ ਨਹੀਂ ਵੀਰੇ, ਭਾਬੀ ਨੇ ਨੀ ਮੈਨੂੰ ਫੋਨ ਕੀਤਾ, ਮੈਂ ਹੀ ਭਾਬੀ ਨੂੰ ਫੋਨ ਕੀਤਾ ਸੀ ਪੁੱਛਣ ਨੂੰ ਵੀ ਕਦਣ ਆਉਣਾ ਜੇ। ਤੇ ਉਹ ਭਾਬੀ ਮੇਰੇ ਨਾਲ ਗੱਲ ਕਰਨ ਡਿਆ ਸੀ ਤੇ ਗੱਲ ਕਰਦਿਆਂ ਕਰਦਿਆਂ ਇਹਨਾਂ ਨੇ ਫੋਨ ਨਹੀਂ ਕੱਟਿਆ ਤੇ ਬੱਚੇ ਆ ਗਏ ਵਿੱਚ। ਉਦੋਂ ਮੈਂ ਇਹਨਾਂ ਦੀਆਂ ਗੱਲਾਂ ਸੁਣ ਲਈਆਂ
ਕੀ ਗੱਲਾਂ ਸੁਣ ਲਈ?
ਵੀ ਵੀਰ ਦਾ ਹੱਥ ਬੜਾ ਤੰਗ ਆ, ਐਰਕੀ ਦੀਵਾਲੀ ਮਸਾਂ ਦਿੱਤੀ ਜਾਣੀ ਆ। ਤੇ ਫਿਰ ਕੀ ਹੋਇਆ, ਜ਼ਰੂਰੀ ਥੋੜੀ ਆ ਹਰ ਵਾਰੀ ਪੇਕਿਆਂ ਨੇ ਧੀਆਂ ਨੂੰ ਦੀਵਾਲੀ ਦੇਣੀ। ਜੇ ਇੱਕ ਵਾਰੀ ਅਸੀਂ ਦੇ ਜਾਂਗੇ ਤੇ ਫਿਰ ਕੀ ਹੋ ਜਾਊਗਾ?
ਨਹੀਂ ਅਮਨ, ਇਹ ਕੰਮ ਨਹੀਂ ਤੁਸੀਂ ਚੰਗਾ ਕੀਤਾ। ਭਾਜੀ ਯਾਰ ਤੁਸੀਂ ਤੇ ਮਾੜਾ ਮੋਟਾ ਦੱਸ ਹੀ ਸਕਦੇ ਸੀ ਵੀ ਨਹੀਂ ਇਹ ਕੰਮ ਬਣਦਾ।
ਭਾਜੀ ਫਿਰ ਕੀ ਹੋਇਆ ਜੇ ਲਿਆਂਦੇ ਤੇ?
ਨਹੀਂ ਨਹੀਂ ਭਾਜੀ, ਮਾਸੀ ਮਾਸੜ ਜੀ ਕੀ ਸੋਚਣਗੇ ਦੱਸੋ?
ਕੋਈ ਕੁਛ ਨਹੀਂ ਸੋਚਦਾ ਭਾਜੀ।
ਅਮਨ, ਅਸੀਂ ਨਹੀਂ ਆ ਰੱਖਣੇ, ਗੁੱਸਾ ਇਹ ਚ ਕੋਈ ਨਹੀਂ ਹੈ, ਪਰ ਅਸੀਂ ਤੁਹਾਨੂੰ ਦੀਵਾਲੀ ਦੇਣੀ ਹੈ ਕਿ ਤੁਹਾਡੇ ਕੋਲ ਲੈਣੀ ਹੈ?
ਤੇ ਫਿਰ ਕੀ ਹੋਇਆ ਵੀਰੇ, ਜ਼ਰੂਰੀ ਥੋੜੀ ਆ ਵੀ ਹਰ ਵਾਰ ਤੁਸੀਂ ਸਾਨੂੰ ਦੀਵਾਲੀ ਦੇਣੀ ਹੈ।
ਨਹੀਂ ਕੁੜੀਏ, ਪੇਕਿਆਂ ਦਾ ਹੀ ਫਰਜ਼ ਹੁੰਦਾ ਵਾ, ਭਰਾਵਾਂ ਦਾ ਹੀ ਫਰਜ਼ ਹੁੰਦਾ ਵਾ ਕੁੜੀਆਂ ਨੂੰ ਦੀਵਾਲੀ ਦੇਣਾ।
ਤੇ ਫਰਜ਼ ਵੀ ਤੇ
ਸਾਰੇ ਫਰਜ਼ ਜਿਹੜੇ ਉਹ ਪੇਕਿਆਂ ਵਾਲਿਆਂ ਦੇ ਹੀ ਹੁੰਦੇ ਆ, ਧੀਆਂ ਦਾ ਕੋਈ ਫਰਜ਼ ਨਹੀਂ ਹੁੰਦਾ।
ਤੁਸੀਂ ਹਰ ਸਾਲ ਦਿੰਦੇ ਜੇ ਨਾ, ਤੇ ਐਰਕੀ ਮੈਂ ਦੇ ਦਿੱਤੀ ਫਿਰ ਕੀ ਹੋ ਗਿਆ?
ਅਮਨ, ਤੂੰ ਸਮਝਦੀ ਨਹੀਂ ਆ। ਪਤਾ ਕੀ ਗੱਲ ਆ, ਪਟਾਕੇ ਤੂੰ ਮਾਨ ਨਾਲ ਲੈ ਕੇ ਆਈ ਨਿਆਣਿਆਂ ਜੋਗੇ, ਪਟਾਕੇ ਅਸੀਂ ਰੱਖ ਲੈਂਦੇ ਆ, ਪਰ ਆਹ ਕੱਪੜਾ ਲੀੜਾ ਤੇ ਆ ਡੱਬੇ ਨਹੀਂ ਰੱਖਣੇ, ਠੀਕ ਹੈ? ਇਹ ਤੂੰ ਲੈ ਜਾ, ਠੀਕ ਹੈ ਮੰਮੀ?
ਹਾਂ, ਠੀਕ ਹੈ।
ਕਿਉਂ ਨਹੀਂ ਰੱਖਣੇ? ਮੈਂ ਏਡੀ ਰੀਝ ਚਾਅ ਨਾਲ ਕੱਪੜੇ ਲੈ ਕੇ ਆਈ ਬੱਚਿਆਂ ਦੇ, ਮਠਿਆਈ ਲੈ ਕੇ ਆਈ ਆ, ਕਿਉਂ ਨਹੀਂ ਤੁਸੀਂ ਰੱਖਣੇ? ਓਦਾਂ ਮੰਮੀ ਤੁਸੀਂ ਕਹਿੰਦੇ ਜੇ ਤੇ ਕੁੜੀਆਂ ਤੇ ਮੁੰਡਿਆਂ 'ਚ ਫਰਕ ਕੋਈ ਨਹੀਂ, ਤੇ ਇੱਥੇ ਫਰਕ ਕਿਉਂ ਹੁੰਦਾ?
ਤੇ ਪੁੱਤ, ਜਿਹੜੇ ਤਿਉਹਾਰ ਬਣੇ ਆ ਉਹ ਬਣੇ ਆ, ਧੀਆਂ ਨੂੰ ਬਣਦੇ ਦੇਣ।
ਮੰਮੀ, ਉਹ ਵੀ ਤੇ ਆਪਾਂ ਹੀ ਬਣਾਏ ਆ ਨਾ।
ਅਮਨ, ਇਹ ਤੂੰ ਸਮਝਦੀ ਹੈ, ਇਹ ਦੁਨੀਆ ਨਹੀਂ ਸਮਝਦੀ।
ਜੇ ਇੱਕ ਜਣਾ ਏਦਾਂ ਕਰੂਗਾ, ਵੇਖੋ ਵੇਖੀ ਆਪੇ ਦੁਨੀਆ ਵੀ ਇਹ ਰਿਵਾਜ ਬਦਲ ਦੂਗੀ।
ਨਹੀਂ, ਤੇਰਾ ਕਹਿਣ ਦਾ ਕੀ ਮਤਲਬ ਵੀ ਹੁਣ ਅਸੀਂ ਧੀਆਂ ਕੋਲ ਲੈਣਾ ਸ਼ੁਰੂ ਕਰ ਦਈਏ?
ਹਾਂ।
ਵੀਰੇ, ਮੈਂ ਇਹ ਨਹੀਂ ਕਹਿੰਦੀ ਵੀ ਧੀਆਂ ਕੋਲ ਲੈਣਾ ਸ਼ੁਰੂ ਕਰ ਦੋ, ਪਰ ਇਹ ਵੀ ਤੇ ਜ਼ਰੂਰੀ ਨਹੀਂ ਵੀ ਹਰ ਤਿਉਹਾਰ ਭਰਾ ਹੀ ਭੈਣਾਂ ਨੂੰ ਦਵੇ, ਭਰਾ ਦੇ ਸਿਰ ਤੇ ਹੀ ਅਹਿਸਾਨ ਹੋਵੇ ਵੀ ਹਾਂ ਉਹਨੇ ਹੀ ਦੇਣਾ।
ਪਰ ਗੱਲ ਤੇ ਇਹੋ ਹੀ ਹੁੰਦੀ ਹੈ ਨਾ ਕਿ ਧੀਆਂ ਨੂੰ ਹਮੇਸ਼ਾ ਦੇਣਾ ਹੁੰਦਾ, ਧੀਆਂ ਹੀ ਕਹਿ ਧੀਆਂ ਨੂੰ ਦੇ ਕੇ ਆਉਣਾ ਹੁੰਦਾ। ਕਦੀ ਵੇਖਿਆ ਪੇਕਿਆਂ ਨੂੰ ਕੋਈ ਦਿੰਦਾ?
ਪਹਿਲੇ ਜ਼ਮਾਨੇ ਦੇ ਵਿੱਚ ਤੇ ਲੋਕੀ ਧੀਆਂ ਦੇ ਘਰ ਦਾ ਪਾਣੀ ਨਹੀਂ ਪੀਂਦੇ ਹੁੰਦੇ।
ਉਹ ਜ਼ਮਾਨੇ ਗਏ ਹੁਣ ਭਾਬੀ ਜੀ।
ਭਾਬੀ, ਉਹ ਵੀ ਜ਼ਮਾਨਾ ਹੁਣ ਹੌਲੀ ਹੌਲੀ ਬਦਲਣ ਡਿਆ ਨਾ।
ਦਾ ਫਰਕ।
ਹੁਣ ਜਾਂਦੇ ਆ ਨਾ, ਰੋਟੀ ਵੀ ਖਾ ਕੇ ਆਉਂਦੇ, ਚਾਹ ਵੀ ਪੀ ਕੇ ਆਉਂਦੇ, ਤੇ ਇਹ ਵੀ ਹੁਣ ਆਪਾਂ ਹੌਲੀ ਹੌਲੀ ਬਦਲਾਂਗੇ ਤੇ ਆਪਾਂ ਹੀ ਬਦਲਣਾ ਵਾ ਨਾ। ਇਹ ਰਿਵਾਜ ਵੀ ਤੇ ਅਸੀਂ ਆਪ ਹੀ ਬਣਾਏ ਆ।
ਠੀਕ ਕਹਿਣ ਡਈ ਅਮਨ ਤੂੰ।
ਉਹ ਤੇ ਵਧੀਆ ਸੋਚ ਤੇ ਤੇਰੀ ਬੜੀ ਵਧੀਆ ਵਾ।
ਹਾਂਜੀ ਮੇਰੀਓ ਭੈਣੋ, ਕਿ ਜੇ ਕਿਸੇ ਵੇਲੇ ਤੁਹਾਡੇ ਭਰਾ ਕੋਲ ਕੋਈ ਦਿਨ ਤਿਉਹਾਰ ਤੁਹਾਡੇ ਤੱਕ ਨਹੀਂ ਪਹੁੰਚਾਇਆ ਜਾਂਦਾ ਜਾਂ ਨਹੀਂ ਉਹ ਆ ਸਕਦਾ, ਤੇ ਉਹਦੀ ਮਜਬੂਰੀ ਨੂੰ ਸਮਝਿਆ ਕਰੋ, ਉਹਦੇ ਉੱਤੇ ਜ਼ੋਰ ਨਾ ਪਾਇਆ ਕਰੋ ਤੇ ਉਹਨੂੰ ਮਜਬੂਰ ਨਾ ਕਰਿਆ ਕਰੋ ਕਿ ਉਹ ਤੁਹਾਡੇ ਕੋਲ ਪਹੁੰਚੇ, ਤੇ ਤੁਸੀਂ ਉਹਨਾਂ ਨਾਲ ਗੁੱਸਾ ਗਿਲਾ ਨਾ ਕਰਿਆ ਕਰੋ।
ਤੁਹਾਨੂੰ ਕਿੱਦਾਂ ਦੀ ਲੱਗੀ ਸਾਡੀ ਨਿੱਕੀ ਜਿਹੀ ਸਟੋਰੀ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿਨ੍ਹਾਂ ਮੇਰੇ ਭੈਣ ਭਰਾਵਾਂ ਨੇ ਸਾਡਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ। ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।